ਕਿ ਕੇਂਦਰ ਦੇ ਵੱਲੋਂ ਥੋਪੀ ਜਾ ਰਹੀ ਹੈ ਹਿੰਦੀ ਭਾਸ਼ਾ, ਇਸੇ ਨੂੰ ਲੈ ਕੇ ਅਨੇਕਾਂ ਸੂਬਿਆਂ ਦੇ ਵਿੱਚ ਵਿਰੋਧ ਹੈ ਤੇ Tamil Nadu ਦੇ ਸੀਐਮ ਐਮਕੇ ਸਟੈਲਿਨ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਕਿਸੇ ਵੀ ਕੀਮਤ ਤੇ ਕੇਂਦਰ ਵੱਲੋਂ ਤਿਆਰ ਕੀਤੀ ਗਈ ਨਵੀਂ ਐਜੂਕੇਸ਼ਨ ਪਾਲਿਸੀ Tamil Nadu ਦੇ ਵਿੱਚ ਲਾਗੂ ਨਹੀਂ ਕਰਨਗੇ। ਉਹਨਾਂ ਦਾ ਕਹਿਣਾ ਹੈ ਕਿ Tamil Nadu ਦੇ ਵਿੱਚ ਦੋ ਲੈਂਗੁਏਜ ਪਾਲਿਸੀ ਹੀ ਠੀਕ ਹੈ, ਜੋ ਕਿ ਸ਼ੁਰੂ ਤੋਂ ਚੱਲਦੀ ਆ ਰਹੀ ਹੈ, ਅੰਗਰੇਜ਼ੀ ਤੇ Tamil. ਇਸ ਤੋਂ ਇਲਾਵਾ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਡੀਐਮਕੇ ਦੇ ਐਮਐਲਏ, ਜੋ ਕਿ ਸਟਾਲਿਨ ਦੇ ਪਾਰਟੀ ਦੇ ਐਮਐਲਏ ਨੇ ਈ ਰਾਜਾ, ਉਹ ਇੱਕ ਬੋਰਡ ਲੱਗਿਆ ਹੋਇਆ ਸੀ ਜਿਸ ਨੂੰ ਪੇਂਟ ਕਰ ਰਹੇ ਨੇ, ਜਿਸ ਦੇ ਉੱਪਰ ਹਿੰਦੀ ਲਿਖੀ ਹੋਈ ਸੀ। Tamil ਔਰ ਅੰਗਰੇਜ਼ੀ ਨੂੰ ਛੱਡ ਕੇ ਉਹ ਹਿੰਦੀ ਨੂੰ ਪੇਂਟ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਹਿੰਦੀ ਨੂੰ ਕਿਸੇ ਵੀ ਤਰੀਕੇ ਨਾਲ Tamil Nadu ਦੇ ਵਿੱਚ ਲਾਗੂ ਨਹੀਂ ਹੋਣ ਦਾਂਗੇ। ਸਟਾਲਿਨ ਦਾ ਇੱਥੋਂ ਤੱਕ ਕਹਿਣਾ ਹੈ ਕਿ ਜੋ ਮਰਜ਼ੀ ਹੋ ਜਾਏ, ਮੈਂ Tamil Nadu ਦੇ ਵਿੱਚ ਹਿੰਦੀ ਨੂੰ ਲਾਗੂ ਨਹੀਂ ਹੋਣ ਦਾਂਗਾ, ਕਿਉਂਕਿ ਹਿੰਦੀ ਸਾਡੀ ਭਾਸ਼ਾ ਖਾ ਜਾਏਗੀ ਔਰ ਮੈਂ ਨਹੀਂ ਚਾਹੁੰਦਾ ਕਿ ਹਿੰਦੀ ਜੇ ਸਾਡੇ ਲੋਕਾਂ ਤੇ ਥੋਪੀ ਜਾਵੇ ਤੇ ਸਾਡਾ ਜੋ ਸੱਭਿਆਚਾਰ ਹੈ ਉਹ ਖਤਮ ਹੋ ਜਾਏ। ਸਟਾਲਿਨ ਨੇ ਵੱਡੇ ਸਵਾਲ ਖੜੇ ਕੀਤੇ ਨੇ ਇੱਥੇ ਕੇਂਦਰ ਦੇ ਉੱਤੇ ਤੇ ਨਾਲ ਦੀ ਨਾਲ ਉਧਰੋਂ ਯੂਨੀਅਨ ਮਿਨਿਸਟਰ, ਐਜੂਕੇਸ਼ਨ ਮਿਨਿਸਟਰ ਧਰਮਿੰਦਰ ਪ੍ਰਧਾਨ ਨੇ ਕਿਹਾ ਕਿ ਜੇਕਰ ਹਿੰਦੀ ਲਾਗੂ ਨਾ ਕਰਨਗੇ ਤਾਂ ਫੰਡ ਰੋਕ ਦਿੱਤਾ ਜਾਵੇਗਾ ਤੇ ਸਟਾਲਿਨ ਨੇ ਸਪਸ਼ਟ ਕੀਤਾ ਹੈ ਕਿ ਭਾਵੇਂ 10,000 ਕਰੋੜ ਦੇ ਦਿਓ, ਮੈਂ ਹਿੰਦੀ ਲਾਗੂ ਨਹੀਂ ਕਰਾਂਗਾ। ਉੱਥੇ ਹੀ ਇੱਕ ਹੋਰ ਸਾਊਥ ਦੀ ਸਟੇਟ ਹੈ telegana, ਉੱਥੋਂ ਦੇ ਜੋ ਮੁੱਖ ਮੰਤਰੀ ਨੇ ਰੇਵੰਤ ਰੈੱਡੀ, ਉਹਨਾਂ ਨੇ ਵੀ ਕਹਿ ਦਿੱਤਾ ਹੈ ਕਿ 10ਵੀਂ ਤੱਕ ਕੋਈ ਵੀ ਬੋਰਡ ਹੋਏ ਸਾਡੀ ਸਟੇਟ ਦੇ ਵਿੱਚ, ਉਹਨਾਂ ਨੂੰ ਸਾਡੀ ਭਾਸ਼ਾ Telugu ਜਾਣੀ ਕਿ ਪੜ੍ਹਾਉਣੀ ਪਵੇਗੀ। 10ਵੀਂ ਤੱਕ ਇਹ ਲਾਜ਼ਮੀ ਕਰ ਦਿੱਤਾ ਹੈ ਕਿ ਹੋਰ ਭਾਸ਼ਾ ਜਿਹੜੀ ਮਰਜ਼ੀ ਪੜ੍ਹੋ, ਪਰ ਸੀਬੀਐਸਈ ਹੋਵੇ, ਆਈਸੀਐਸਈ ਹੋਵੇ, ਚਾਹੇ ਕੋਈ ਬੋਰਡ ਹੋਵੇ, ਉਹਨਾਂ ਨੂੰ 10ਵੀਂ ਤੱਕ ਲਾਜ਼ਮੀ Telugu ਪੜ੍ਹਾਉਣੀ ਹੋਵੇਗੀ। ਇਸੇ ਤਹਿਤ ਜਿਹੜੀ ਸੇਕ ਹੈ ਉਹ ਪੰਜਾਬ ਵੀ ਪਹੁੰਚੀ ਹੈ ਤੇ ਪੰਜਾਬ ਦੇ ਜੋ ਕੈਬਨਿਟ ਮੰਤਰੀ ਔਰ ਐਜੂਕੇਸ਼ਨ ਮਿਨਿਸਟਰ ਨੇ Harjot Bains, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਨਾਲ ਦੀ ਨਾਲ ਚਿੱਠੀ ਵੀ ਲਿਖੀ ਹੈ ਧਰਮਿੰਦਰ ਪ੍ਰਧਾਨ ਨੂੰ ਕਿ ਪੰਜਾਬੀ ਨੂੰ ਲਾਜ਼ਮੀ ਕੀਤਾ ਜਾਵੇ 10ਵੀਂ ਤੱਕ ਤੇ ਕੋਈ ਵੀ ਬੋਰਡ ਹੋਵੇ, ਉਹਨਾਂ ਨੇ ਵੀ ਇੱਕ ਆਰਡਰ ਪਾਸ ਕੀਤਾ ਹੈ ਕਿ 10ਵੀਂ ਤੱਕ ਉਹਨਾਂ ਨੂੰ ਪੰਜਾਬੀ ਪੜ੍ਹਾਉਣੀ ਪਵੇਗੀ। ਤੇ ਹੋਰ ਕੀ ਕੁਝ ਕਿਹਾ Harjot Bains ਨੇ, ਇਹ ਵੀ ਤੁਹਾਨੂੰ ਸੁਣਾਉਣੇ ਆ।
ਜਿਹੜਾ ਬੀਜੇਪੀ ਦੀ ਭਾਸ਼ਾ ਹੈ, ਕਲੈਰੀਕਲ ਮਿਸਟੇਕ, ਤੇ ਮੈਂ ਚਾਹੂੰਗਾ ਇਸ ਦੇ ਉੱਤੇ ਬੀਜੇਪੀ ਦੀ ਲੀਡਰਸ਼ਿਪ ਦੱਸੇ ਕਿ ਕੀ ਉਹ ਪੰਜਾਬ ਦੇ ਵਿੱਚ ਪੰਜਾਬੀ ਨੂੰ ਮੇਨ ਸਬਜੈਕਟ ਖਤਮ ਕਰਨਾ ਚਾਹੁੰਦੀ ਹੈ ਤੇ ਕੀ ਉਹਨਾਂ ਨੂੰ ਲੱਗਦਾ ਹੈ ਕਿ ਹਾਂ, ਪੰਜਾਬੀ ਉਹਨਾਂ ਲਈ ਇੰਨੀ ਅਹਿਮੀਅਤ ਵੀ ਨਹੀਂ ਰੱਖਦੀ ਕਿ ਜਰਮਨ, ਫ੍ਰੈਂਚ, ਚਾਈਨੀਜ਼, ਜੈਪਨੀਜ਼, ਥਾਈ, ਉਹ ਭਾਸ਼ਾਵਾਂ ਮੈਂਸ਼ਨ ਹੋ ਜਾਣ ਤੇ ਪੰਜਾਬੀ ਮੈਂਸ਼ਨ ਹੋਵੇ ਰੀਜਨ ਦੇ ਵਿੱਚ। ਇਹੀ ਅੱਜ ਦਾ ਵਿਸ਼ਾ ਸੀ ਜੀ। ਅਸੀਂ ਇਸ ਨੋਟੀਫਿਕੇਸ਼ਨ ਨੂੰ ਬੜੀ ਸਖਤੀ ਦੇ ਨਾਲ ਲਾਗੂ ਕਰਾਂਗੇ। CBSE will not be allowed. CBSE ਨੂੰ ਅਲਾਉ ਨਹੀਂ ਕੀਤਾ ਜਾਊਗਾ ਆਪਣਾ ਇਸ ਡਰਾਫਟ ਨੂੰ, ਜਦੋਂ ਤੱਕ ਪੰਜਾਬੀ ਨੂੰ ਮੇਨ ਭਾਸ਼ਾ, ਯਾਨੀ it has to be. ਹਾਂ, ਹੋਰ ਕੋਈ ਬੱਚਾ ਫੋਰਨ ਲੈਂਗੁਏਜ ਸਿੱਖੇ, ਜੀ ਸਦਕੇ ਸਿੱਖੇ, ਬਹੁਤ ਖੁਸ਼ੀ ਦੀ ਗੱਲ ਹੈ, ਪਰ ਜਿੱਥੇ ਉਹ ਪੰਜ ਸਬਜੈਕਟ ਕਹਿੰਦੇ ਆ, ਨਹੀਂ, ਉੱਥੇ Punjabi has to be the main subject. Punjabi the paper ਜਿਵੇਂ ਹੁਣ ਹੋ ਰਿਹਾ, ਉਵੇਂ ਹੀ ਹੋਊਗਾ। ਇਹ ਅਸੀਂ ਲਾਜ਼ਮੀ ਕਰਾਂਗੇ, ਵਰਨਾ ਜਿਹੜਾ ਹੈ CBSE has to face action ਤੇ ਉਹ ਜਿਹੜੇ ਬੱਚਿਆਂ ਦਾ ਸਰਟੀਫਿਕੇਟ ਹੈ ਉਹ ਨਲ ਐਂਡ ਵੋਇਡ ਮੰਨਿਆ ਜਾਊਗਾ। ਇਹ power, because it's a state subject, ਇਹ ਪਾਵਰ ਸਾਡੇ ਕੋਲ ਹੈ। ਧੰਨਵਾਦ।